ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਤੰਦੂਰ ਦੀ ਰੋਟੀ। ਤੰਦੂਰ ਦੀ ਰੋਟੀ ਕਿਸ ਤਰ੍ਹਾਂ ਬਣਾਈ ਜਾਂਦੀ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰਾ ਦੱਸਿਆ ਜਾਊਗਾ। ਕਿਸ ਤਰ੍ਹਾਂ ਤੰਦੂਰ ਤਪਾਇਆ ਜਾਂਦਾ ਹੈਗਾ, ਕਿਹੜੀਆਂ ਲੱਕੜਾਂ ਨਾਲ ਤਪਾਇਆ ਜਾਂਦਾ ਤੰਦੂਰ, ਉਹ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਸਾਰਾ ਦਿਖਾਇਆ ਜਾਊਗਾ ਵੀ ਪਿੰਡਾਂ ਦੇ ਵਿੱਚ ਇਕੱਠੀਆਂ ਹੋ ਕੇ ਔਰਤਾਂ ਕਿਸ ਤਰ੍ਹਾਂ ਬਣਾਉਂਦੀਆਂ ਸੀ ਰੋਟੀ। ਆਹ ਤੁਸੀਂ ਦੇਖ ਸਕਦੇ ਹੋ, ਹੁਣ ਇਕੱਠੀਆਂ ਹੋ ਕੇ ਔਰਤਾਂ ਜਿਹੜੇ ਇਹ ਰੋਟੀ ਬਣਾਉਣ ਵਾਸਤੇ ਤੇ ਪੇੜੇ ਬਣਾਈ ਜਾਂਦੀਆਂ। ਪਹਿਲਾਂ ਇਹਨਾਂ ਨੇ ਹੱਥਾਂ ਨੂੰ ਪਾਣੀ ਲਾਇਆ, ਹੱਥਾਂ ਨੂੰ ਪਾਣੀ ਲਾ ਕੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਰੋਟੀ ਬਣਾਉਣ ਵਾਸਤੇ ਪੇੜੇ ਬਣਾਏ ਆ। ਆਪਾਂ ਰੋਟੀ ਬਣਾਉਣ ਵਾਸਤੇ ਤੇ ਤਪਾਵਾਂਗੇ ਤੰਦੂਰ। ਆਹ ਤੁਸੀਂ ਦੇਖ ਸਕਦੇ ਆ, ਨਾ ਹੀ ਜ਼ਿਆਦਾ ਵੱਡਾ ਤੰਦੂਰ ਆ ਤੇ ਨਾ ਹੀ ਜ਼ਿਆਦਾ ਇਹ ਛੋਟਾ ਤੰਦੂਰ ਆ, ਮੀਡੀਅਮ ਜਿਹਾ ਸਾਈਜ਼ ਆ ਜਿਹੜਾ ਇਹ ਤੰਦੂਰ ਦਾ। ਤੇ ਆਹ ਲੱਕੜਾਂ ਹੈਗੀਆਂ, ਇਹਨਾਂ ਨੂੰ ਛਟੀਆਂ ਕਹਿੰਦੇ ਆ, ਨਰਮੇ ਦੀਆਂ ਛਟੀਆਂ ਜਿਹੜੀਆਂ। ਹਾਂਜੀ, ਆਹ ਤੁਸੀਂ ਦੇਖ ਸਕਦੇ ਆ, ਤੰਦੂਰ ਦੇ ਵਿੱਚ ਅੱਗ ਮੱਚੀ ਜਾਂਦੀ ਆ। ਹੁਣ ਆਪਾਂ ਬਣਾਵਾਂਗੇ ਤੰਦੂਰ ਦੀਆਂ ਰੋਟੀਆਂ। ਆਹ ਤੁਸੀਂ ਦੇਖ ਸਕਦੇ, ਤੰਦੂਰ ਆਪਣਾ ਤਪ ਗਿਆ ਗਾ ਤੇ ਆਹ ਤੰਦੂਰ ਤੇ ਰੋਟੀਆਂ ਵੀ ਬਣਾਈ ਜਾਂਦੀਆਂ ਗਾ। ਛੋਟੀ ਵੱਡੀ ਭਾਬੀ ਜਿਹੜੀ ਇਹ ਰੋਟੀਆਂ ਬਣਾਈ ਜਾਂਦੀਆਂ। ਇਸ ਤਰ੍ਹਾਂ ਜਿਹੜੀਆਂ ਪਿੰਡਾਂ ਦੇ ਵਿੱਚ ਇਕੱਠੀਆਂ ਹੋ ਕੇ ਔਰਤਾਂ ਰੋਟੀ ਬਣਾਉਂਦੀਆਂ ਸੀਗੀਆਂ। ਤੇ ਆਹ ਹੁਣ ਰੋਟੀ ਤੰਦੂਰ ਦੇ ਵਿੱਚ ਲਾਈ ਜਾਂਦੀ ਆ, ਸਾਈਡ ਤੇ ਲਾਈ ਜਾਊਗੀ ਰੋਟੀ। ਉਸ ਤੋਂ ਬਾਅਦ ਇਹਨੂੰ ਸਾਈਡ ਤੋਂ ਲਾਹ ਕੇ ਤੇ ਫਿਰ ਅੰਗਿਆਰਾਂ ਦੇ ਉੱਪਰ ਸੇਕੀ ਜਾਊਗੀ ਰੋਟੀ, ਕਿ ਰੋਟੀ ਆਪਣੀ ਕੋਈ ਕੱਚੀ ਨਾ ਹੋਵੇ। ਆਹ ਤੁਸੀਂ ਬਹੁਤ ਵਧੀਆ ਜਿਹੜੀ ਇਹ ਤੰਦੂਰ ਤੇ ਰੋਟੀ ਬਣਦੀ ਹੈਗੀ ਆ ਤੇ ਸਵਾਦ ਵੀ ਬਹੁਤ ਬਣਦੀ ਆ। ਹਾਂਜੀ, ਮੈਂ ਅੱਜ ਪੇਕੇ ਪਿੰਡ ਆਈ ਸੀ ਤੇ ਚਲ ਇਹਨਾਂ ਦੇ ਘਰੇ ਤੰਦੂਰ ਸੀਗਾ ਤੇ ਮੈਂ ਸੋਚਿਆ ਵੀ ਚੱਲ ਆਪਾਂ ਅੱਜ ਤੰਦੂਰ ਤੇ ਰੋਟੀ ਬਣਾ ਕੇ ਵਿਖਾ ਦਈਏ ਮੇਰੇ ਸਬਸਕ੍ਰਾਈਬਰਾਂ ਨੂੰ। ਤੇ ਨਾਲੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਬਣਾਈ ਜਾਂਦੀ ਹੈ ਰੋਟੀ, ਉਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਹੁਣ ਤੁਸੀਂ ਦੇਖ ਹੀ ਸਕਦੇ ਆ। ਇਸ ਤਰ੍ਹਾਂ ਹੀ ਬਣਾਉਂਦੇ ਸੀ ਪਿੰਡਾਂ ਦੇ ਵਿੱਚ ਰੋਟੀਆਂ ਤੰਦੂਰ ਤੇ। ਤੇ ਮੈਂ ਵੀ ਸੋਚਿਆ ਵੀ ਚੱਲ ਆਪਾਂ ਅੱਜ ਪਿੰਡ ਦੇ ਵਿੱਚ ਆਏ ਹੈਗੇ ਤੇ ਤੰਦੂਰ ਤੇ ਰੋਟੀ ਬਣਾ ਕੇ ਵਿਖਾ ਦਈਏ। ਇਸ ਵੀਡੀਓ ਦੇ ਵਿੱਚ ਸਾਰਾ ਹੀ ਜਿਹੜਾ ਪਤਾ ਲੱਗ ਜੂਗਾ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਬਣਾਉਂਦੇ ਸੀ ਰੋਟੀ। ਤੇ ਇੱਕ ਰੋਟੀ ਮੈਂ ਵੀ ਬਣਾਈ ਆ, ਸਾਰੀਆਂ ਰੋਟੀਆਂ ਨਹੀਂ ਮੈਂ ਬਣਾਈਆਂ, ਇੱਕ ਹੀ ਰੋਟੀ ਮੈਂ ਬਣਾਈ ਹੈਗੀ ਆ। ਦੂਜੀਆਂ ਰੋਟੀਆਂ ਤਾਂ ਛੋਟੀ ਵੱਡੀ ਭਾਬੀ ਨੇ ਜਿਹੜੀਆਂ ਇਹ ਰੋਟੀਆਂ ਬਣਾ ਕੇ ਤਿਆਰ ਕੀਤੀਆਂ ਗੀਆਂ। ਆਹ ਤੁਸੀਂ ਦੇਖ ਸਕਦੇ ਹੋ, ਤੰਦੂਰ ਤੇ ਇਸ ਤਰ੍ਹਾਂ ਜਿਹੜੀਆਂ ਰੋਟੀਆਂ ਸਾਈਡ ਤੇ ਲਾ ਕੇ ਤੇ ਆਵੇ ਅੰਗਿਆਰਾਂ ਤੇ ਇਸ ਤਰ੍ਹਾਂ ਸੇਕੀਆਂ ਜਾਂਦੀਆਂ ਸੀਗੀਆਂ। ਵਧੀਆ ਸੇਕੀਆਂ ਜਾਂਦੀਆਂ ਅੰਗਿਆਰਾਂ ਤੇ ਰੋਟੀਆਂ, ਕਿਉਂਕਿ ਹੁਣ ਤਾਂ ਥੋੜ੍ਹਾ ਜਿਹਾ ਦਿਨ ਹੈਗਾ ਤਾਂ ਕਰਕੇ ਜਿਹੜੀ ਅੱਗ ਦਿਸਦੀ ਨਹੀਂ ਗੀ, ਤੇ ਰਾਤ ਨੂੰ ਥੋੜ੍ਹਾ ਜਿਹਾ ਆਪਾਂ ਤੰਦੂਰ ਤਪਾਵਾਂਗੇ ਤਾਂ ਰਾਤ ਨੂੰ ਅੱਗ ਫਿਰ ਦਿਸਦੀ ਹੈਗੀ ਆ। ਇਸ ਤਰ੍ਹਾਂ ਬਣਦੀਆਂ ਫੁੱਲੀਆਂ ਫੁੱਲੀਆਂ ਰੋਟੀਆਂ ਤੰਦੂਰ ਦੀਆਂ। ਤੇ ਇਸ ਤਰ੍ਹਾਂ ਹੀ ਛਾਬੇ ਦੇ ਵਿੱਚ ਰੋਟੀਆਂ ਰੱਖੀਆਂ। ਪਿੰਡਾਂ ਦੇ ਵਿੱਚ ਛਾਬੇ ਹੁੰਦੇ ਆ ਤੇ ਛਾਬਿਆਂ ਦੇ ਵਿੱਚ ਰੋਟੀ ਰੱਖੀ ਜਾਂਦੀ ਸੀਗੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਛਾਬੇ ਦੇ ਵਿੱਚ ਆਪਾਂ ਰੋਟੀਆਂ ਰੱਖਤੀਆਂ। ਹਾਂਜੀ, ਬਹੁਤ ਵਧੀਆ ਜਿਹੜੀਆਂ ਆਪਾਂ ਤੰਦੂਰ ਦੀਆਂ ਰੋਟੀਆਂ ਬਣਾ ਕੇ ਤਿਆਰ ਕੀਤੀਆਂ, ਬਹੁਤ ਵਧੀਆ ਜਿਹੜੀਆਂ ਆਪਾਂ ਰੋਟੀਆਂ ਤਿਆਰ ਕੀਤੀਆਂ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.